ਹਾਂਜੀ, ਅਸੀਂ ਅੱਜ ਪਿੰਡ ਭੁੱਲਰੇੜੀ ਛੇ ਨੰਬਰ ਵਾਰਡ ਦੇ ਵਿੱਚ ਨਾ ਮੈਂਬਰ ਦੀ ਸਰਬਸੰਮਤੀ ਨਾਲ ਚੋਣ ਹੋ ਰਹੀ ਆ। ਇਹਦੇ ਹੁਣ ਆਹ ਸਾਰੇ ਮਤਲਬ ਛੇ ਨੰਬਰ ਵਾਰਡ ਦੇ ਜਿਹੜੇ ਮਤਲਬ ਬੰਦੇ ਖੜੇ ਨੇ, ਆ ਦੇਖੋ, ਇਹਨਾਂ ਤੋਂ ਹੁਣ ਪੁੱਛਿਆ ਜਾ ਰਿਹਾ ਵੀ ਆਪਾਂ ਨੂੰ ਕਿਹੜਾ ਮੈਂਬਰ ਆਪਾਂ ਨੂੰ ਸਹੀ ਲੱਗ ਰਿਹਾ। ਜਿੰਨਾ ਵੀ ਇਹਨਾਂ ਚੋਂ ਸਹੀ ਲੱਗ ਰਿਹਾ, ਉਹਨੂੰ ਅੱਜ ਸਰੋਪਾ ਪਾਇਆ ਜਾਊਗਾ। ਹਾਂਜੀ ਵੀਰ ਜੀ। ਹਾਂਜੀ, ਅਸੀਂ ਅੱਜ ਪਿੰਡ ਭੁੱਲਰੇੜੀ ਛੇ ਨੰਬਰ ਵਾਰਡ ਦੇ ਵਿੱਚ ਨਾ ਮੈਂਬਰ ਦੀ ਸਰਬਸੰਮਤੀ ਨਾਲ ਚੋਣ ਹੋ ਰਹੀ ਆ। ਇਹਦੇ ਹੁਣ ਆਹ ਸਾਰੇ ਮਤਲਬ ਛੇ ਨੰਬਰ ਵਾਰਡ ਦੇ ਜਿਹੜੇ ਮਤਲਬ ਬੰਦੇ ਖੜੇ ਨੇ, ਆ ਦੇਖੋ, ਇਹਨਾਂ ਤੋਂ ਹੁਣ ਪੁੱਛਿਆ ਜਾ ਰਿਹਾ ਵੀ ਆਪਾਂ ਨੂੰ ਕਿਹੜਾ ਮੈਂਬਰ ਆਪਾਂ ਨੂੰ ਸਹੀ ਲੱਗ ਰਿਹਾ। ਜਿੰਨਾ ਵੀ ਇਹਨਾਂ ਚੋਂ ਸਹੀ ਲੱਗ ਰਿਹਾ, ਉਹਨੂੰ ਅੱਜ ਸਰੋਪਾ ਪਾਇਆ ਜਾਊਗਾ। ਹਾਂਜੀ ਵੀਰ ਜੀ।
ਪਰਿਵਾਰ ਦੀ ਸੰਗਤ ਨੂੰ ਬੇਨਤੀ ਹੈ ਜੀ, ਜਿਹਨਾਂ ਨੂੰ ਵੀ ਕਿਸੇ ਨੇ ਆਪਣੀ ਚੋਣ ਲੜਨੀ ਆ ਤਾਂ ਪਹਿਲਾਂ ਦੱਸ ਦਿਓ ਜੀ। ਕੋਈ ਹੈ ਚਾਹਵਾਨ?
ਆਹ ਠੀਕ ਆ, ਹਾਂ
ਠੀਕ ਹੈ ਜੀ, ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ ਸਾਰੇ, ਠੀਕ ਹੈ ਜੀ।
ਸਹਿਮਤੀ ਦਾ ਹੀ ਮਤਲਬ ਹੁੰਦਾ ਹੈ।
ਇਹ ਇੱਕ ਮਿੰਟ, ਇਹ ਵਾਰਡ ਇੱਕ ਆਪਣਾ ਪਰਿਵਾਰ ਵਾਂਗੂ ਹੁੰਦਾ, ਆਪਾਂ ਸਾਰਾ ਪਰਿਵਾਰ ਆ।
ਹਾਂ
ਤੇ ਦੂਜੀ ਗੱਲ ਆ, ਜੋ ਵੀ ਮੈਂਬਰ ਬਣਨਾ ਕਿਸੇ ਨੇ, ਇੱਕ ਦੋ ਸ਼ਰਤਾਂ ਨੇ ਆਪਣੀਆਂ। ਜਿਹੜੀਆਂ ਗਲੀਆਂ ਨਾਲੀਆਂ ਪਿੱਛੇ ਲੜਾਈ ਹੁੰਦੀ ਆ, ਉਹ ਚ ਆਪਾਂ ਜਿਹੜਾ ਜਮਾਦਾਰਾਂ ਨੂੰ, ਚਾਹੇ ਮੈਂਬਰ ਬਣੂ ਜਿਹੜਾ ਆਪਣਾ, ਉਹ ਜਿਹੜਾ ਨਾਲੀਆਂ ਦਾ ਹੋਊਗਾ ਕੂੜਾ ਕਰਕਟ, ਉਹ ਚੁਕਾਉਣ ਦਾ ਜ਼ਿੰਮੇਵਾਰ ਪੰਚਾਇਤ ਹੋਊ, ਚਾਹੇ ਉਹਨੂੰ ਰੇਹੜੀ ਲੈ ਕੇ ਦੇਵੇ ਜਮਾਦਾਰਾਂ ਨੂੰ, ਠੀਕ ਹੈ ਜੀ।
ਹਾਂ, ਚਲੋ ਜੋ ਵੀ ਹੈਗਾ, ਹਾਂ ਪ੍ਰਬੰਧ।
ਦੂਜੀ ਗੱਲ ਆ, ਜੋ ਫੈਸਲਾ ਜਿਵੇਂ ਪਹਿਲਾਂ ਥਾਣੇ ਠੂਣਾ ਜਾਂਦਾ ਉਹ ਉਸ ਤਰ੍ਹਾਂ ਨਾ ਜਾਵੇ, ਪਿੰਡ 'ਚ ਨਿਬੇੜੇ।
ਹੂੰ ਹੂੰ
ਦੋ ਗੱਲਾਂ, ਬਾਕੀ ਜੋ ਸੰਗਤ ਨੇ ਹੋਰ ਕੋਈ ਗੱਲ ਰੱਖਣੀ ਆ ਉਹ ਆਪਦੀ ਰੱਖ ਸਕਦਾ, ਠੀਕ ਹੈ ਜੀ।
ਰੱਖ ਸਕਦਾ।
ਇੱਕ ਇਹ ਗੱਲ ਵੀ ਹੈ, ਕਿਹੜਾ ਸਰਪੰਚ ਬਣੂ ਉਹਦੇ ਨਾਲ ਤੁਰਨਾ ਪਊਗਾ ਆਪਾਂ ਨੂੰ।
ਹਾਂ, ਇੱਕ ਜਿਹੜਾ ਸਰਪੰਚ ਉਹਦੇ ਨਾਲ ਤੁਰਨਾ ਪਊ ਜੀ।
ਉਹ ਜ਼ਰੂਰੀ ਹੈ। ਉਹ ਜ਼ਰੂਰੀ ਆ, ਕੋਈ ਮਰਜ਼ੀ ਪਾਰਟੀ ਦਾ ਬਣੇ ਕੋਈ
ਬਾਕੀ ਸਰਪੰਚ ਦੀ ਵੋਟ ਆਪਣੀ ਮਰਜ਼ੀ ਨਾਲ ਪਾਉਣੀ ਆ, ਕਿਸੇ ਨੇ ਕੋਈ ਦਬਾਅ ਨਹੀਂ, ਠੀਕ ਹੈ ਜੀ।
ਹੂੰ ਹਾਂ, ਕੋਈ ਗੱਲ ਨਹੀਂ, ਹਾਂ ਸਹੀ ਗੱਲ ਆ।
ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ, ਜੋ ਵੀ ਚੁਣਨਾ ਸਾਰੇ ਸੰਗਤ ਖੜੀ ਆ, ਉਹ ਤੁਹਾਡਾ ਫੈਸਲਾ ਹੋਊਗਾ। ਜੇ ਕਿਸੇ ਨੂੰ ਇਤਰਾਜ਼ ਆ ਬਾਕੀ ਨਾ, ਠੀਕ ਹੈ ਜੀ।
ਹਾਂ ਵੀ ਜਿਹੜਾ ਦੇਖੋ ਚੁਣਨਾ ਆਪਾਂ ਸਾਰੇ ਇਕੱਠੇ ਹੋਏ ਆ ਆਪਣੇ ਛੇ ਨੰਬਰ ਵਾਰਡ ਦੇ ਲੋਕ ਨੇ ਸਾਰੇ ਆ, ਜਿਹਨੂੰ ਕੋਈ ਚੰਗਾ ਲੱਗਦਾ ਹੈ, ਵੀ ਆਪਾਂ ਇਹਨੂੰ ਚੁਣਨਾ, ਉਸੇ ਤੇ ਆਪਾਂ ਸਰੋਪਾ ਪਾ ਦਾਂਗੇ।
ਹਾਂ ਹਾਂ, ਇਹ ਨਹੀਂ ਗੱਲ ਕੋਈ ਹੈਗੀ। ਹਾਂ ਹਾਂ ਹਾਂ, ਆਪਾਂ
ਹਾਂਜੀ।
ਹੁਣ ਪਹਿਲ ਪੁੱਤ ਸੋਡੀ ਆ ਸਾਰਿਆਂ ਦੀ, ਕੱਲ੍ਹ ਨੂੰ ਇਹਨਾਂ ਕਹਿਣਾ ਮੈਦੇ ਖੜਾਤਾ, ਮੈਦੇ ਖੜਾਤਾ।
ਠੀਕ ਹੈ ਜੀ।
ਤੁਸੀਂ ਦੇਖ ਲਓ।
ਨਾ ਆਪਾਂ ਤਾਂ ਇਸੇ ਕਰਕੇ ਇਕੱਠ ਕਰਾਈ ਵੀ ਜਿਹੜਾ ਵੀ ਕਿਸੇ ਨੂੰ ਕੋਈ ਕਹਿੰਦਾ ਐਂ ਕਹਿੰਦਾ ਵੀ ਮੈਂ ਇਹਨੂੰ ਕਰਨਾ ਹੈ, ਉਹ ਆਵੇ ਬੋਲ ਕੇ ਦੱਸ ਦੋ।
ਆਹੀ ਕਹਿੰਦੇ ਭਾਈ।
ਸਾਰੇ ਦੱਸੋ ਜੀ।
ਮੈਂ ਕਿਹਾ ਠੀਕ ਆ ਭਾਈ।
ਅੱਛਾ ਠੀਕ ਆ ਜੀ। ਹਾਂ, ਸਹਿਮਤੀ ਆ, ਸਹਿਮਤੀ ਆ। ਹਾਂ, ਕੋਈ ਚੱਕਰ ਨਹੀਂ,
ਗੱਲ
ਹਾਂ
ਇਹ ਫਾਰਮ ਭਾਈ ਭਰ ਦੇਣਾ, ਭਰ ਲਓ।
ਹਾਂ ਹਾਂ, ਭਰ ਸਕਦਾ। ਸਰੋਪਾ ਪਾਓ ਜਾਂ ਸਰੋਪਾ ਪਾਓ,
ਬਸ ਠੀਕ ਹੈ ਫਿਰ ਤੁਸੀਂ ਸਰੋਪਾ ਪਾਓ।
ਸਰੋਪਾ ਪਾਓ ਬਈ ਦੇਖ ਰਿਹਾ।
ਆਓ ਫਿਰ ਮੈਨੂੰ ਵਿੱਚੋਂ ਪਹਿਲੋਂ ਜਿਹਨੇ ਚੋਣ ਲਾ ਲਿਆ।
ਕਿਹਨੇ ਚੋਣ ਲੜਨੀ ਲੜੋ ਆਪਦਾ।
ਲੜ ਸਕਦਾ, ਕੋਈ ਚੱਕਰ ਨਹੀਂ, ਲੜੋ ਜੀ, ਕੋਈ ਸਾਨੂੰ ਕੋਈ
ਬੋਲੇ ਸੋ ਬਿਹਾਰ। ਬਸ ਵੀ ਮੈਂ ਆ ਗਰੀਬਾਂ ਕਨੀ ਸਾਰਿਆਂ ਕਨੀ ਖਿਆਲ ਰੱਖੀ, ਅਸੀਂ ਤੇਰੇ ਆਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ।
ਉਹ ਸਾਰੇ ਇਹ ਨਹੀਂ ਬੋਲਣਾ। ਸੋ ਦੇਖੋ, ਆਪਾਂ ਜਿਹੜਾ ਇਹ ਇਕੱਠ ਕਰਿਆ ਅੱਜ ਛੇ ਨੰਬਰ ਵਾਰਡ ਦਾ, ਉਹ ਇਸੇ ਕਰਕੇ ਹੀ ਕਰਿਆ ਵੀ ਮਤਲਬ ਕਿ ਇੱਕ ਦੂਜੇ ਤੇ ਨਾ ਹੋਵੇ ਵੀ ਜਿਵੇਂ ਆਪਾਂ ਚੋਣ ਲੜਨੀ ਹੈ, ਉਹਦੇ ਵਿੱਚ ਆਪਣੀ ਤਿੰਨ ਸੌ ਵੋਟ ਹੈ, ਤਿੰਨ ਸੌ ਵੋਟ ਦੇ ਵਿੱਚ ਧੜੇਬਾਜ਼ੀਆਂ ਬਣਦੀਆਂ ਨੇ, ਕਿਉਂ ਡੇਢ ਸੌ ਉਧਰ ਹੋ ਜੂ, ਡੇਢ ਸੌ ਉਧਰ ਹੋ ਜੂ, ਵੀ ਆਪਾਂ ਇਹੀ ਤਿੰਨ ਸੌ ਵੋਟ ਨੂੰ ਇੱਕ ਥਾਵੇਂ ਰੱਖੀਏ। ਜਿਵੇਂ ਆਪਾਂ ਤਰੱਕੀ ਉਹ ਪਰਿਵਾਰ ਕਰਦਾ ਜਿਨ੍ਹਾਂ ਦੇ ਵਿੱਚ ਇਤਫਾਕ ਹੈ। ਇਹੀ ਗੱਲ ਵਾਰਡਾਂ ਦੀ ਆ ਗਈ। ਜੇ ਵਾਰਡਾਂ ਦੇ ਵਿੱਚ ਆਪਾਂ ਤਿੰਨ ਸੌ ਵੋਟ ਆਪਣੀ ਇਕੱਠੀ ਹੈ ਤਾਂ ਉਹ ਪਾਵਰ ਨਾਲ ਆਪਾਂ ਸਾਰੇ ਸਹਿਮਤ ਹੋ ਕੇ ਆਪਾਂ ਕੰਮ ਵੀ ਆਪਣੀ ਵਾਰਡ ਦਾ ਕਰਾ ਸਕਦੇ ਹਾਂ। ਜੇ ਇੱਕ ਦੂਜੇ ਦੇ ਆਪਾਂ ਪੈਰ ਖਿੱਚੀ ਜਾਈਏ, ਨਾ ਆਪਣੀ ਵਾਰਡ ਦਾ ਕੰਮ ਹੋਵੇ, ਨਾ ਕੋਈ ਹੋਰ ਸਮਾਜ ਦੇ ਕੰਮ ਹੋਣ। ਠੀਕ ਹੈ, ਇਸੇ ਕਰਕੇ ਆਪਾਂ ਨੇ ਇਕੱਠ ਰੱਖਿਆ ਵੀ ਜੇ ਚਲੋ ਕਿਸੇ ਨੂੰ ਇਤਰਾਜ਼ ਇਸ ਤਰ੍ਹਾਂ ਦਾ ਹੁੰਦਾ ਹੀ ਆ ਮਾੜਾ ਮੋਟਾ, ਸਾਰੇ ਦੇ ਚੰਗੇ। ਦੇਖੋ, ਆਪਾਂ ਪਰਿਵਾਰ ਦੇ ਵਿੱਚ ਇੱਕ ਦੂਜੇ ਨੂੰ ਵੀ ਕਹਿੰਦੇ ਹੁੰਦੇ, ਪਰਿਵਾਰ ਦੇ ਵਿੱਚੋਂ ਵੀ ਆਪਾਂ ਇਹ ਹੁੰਦਾ, ਪਰਿਵਾਰ ਵੀ ਉਹੀ ਤਰੱਕੀ ਕਰਦਾ, ਇਸੇ ਇੱਕ ਹੈ। ਹਾਂ, ਜੇ ਕੋਈ ਗੱਲ ਕਿਸੇ ਨੂੰ ਹੋਰ ਐ ਲੱਗ ਜਾ, ਦੂਆ ਬੰਦਾ ਹੋਰ ਕਰ ਲਓ, ਮੈਂ ਜੇ ਵੀ ਕਹਿਣਾ, ਜੇ ਕਿਸੇ ਨੂੰ ਕਹਿਣਾ ਵੀ ਆਹ ਫਲਾਣਾ ਕਰਨਾ ਹੈ, ਮੈਂ ਤਾਂ ਇਸ ਗੱਲ ਦੇ ਵਿੱਚ ਮੈਂ ਤਾਂ ਇਸ ਗੱਲ ਦੇ ਵਿੱਚ ਆਉਂਦੇ ਨਹੀਂ ਸੀ।
ਹੁਣ ਦੇਖ ਤੁਹਾਡਾ ਪਤਾ ਲਾ ਕੱਚੇ ਨਾਮ ਹੀ ਹੈਗਾ ਇਹ।
ਬਲਵੰਤ ਵੇਲੇ ਤੋਂ ਵੀ ਮੈਨੂੰ ਕਹਿ ਰਹੇ ਨੇ, ਜਦੋਂ ਬਲਵੰਤ ਮੈਂਬਰ ਬਣਾਇਆ ਆਪਾਂ, ਉਦੋਂ ਤੋਂ ਵੀ ਮੇਰੇ ਤੇ ਪ੍ਰੈਸ਼ਰ ਪਾ ਰਹੇ ਨੇ ਵੀ ਤੂੰ ਮੈਂਬਰ ਬਣ। ਮੈਂ ਕਿਹਾ ਮੈਨੂੰ ਲੋੜ ਨਹੀਂ, ਆਪਾਂ ਨਿਊਟਰਲ ਰਹਿ ਕੇ ਸੇਵਾ ਉਹ ਕਿਹੜਾ ਕਰ ਨਹੀਂ ਸਕਦੇ। ਕੋਈ ਮੈਂਬਰ ਬਣ ਕੇ ਜਾਂ ਕਿਸੇ ਪ੍ਰਧਾਨ ਬਣ ਕੇ ਸੇਵਾ ਥੋੜ੍ਹਾ ਹੁੰਦੀ ਹੈ। ਹੁਣ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਨੇ ਗੁਰਪ੍ਰੀਤ ਸਿੰਘ, ਹੁਣ ਇਹਨਾਂ ਦੀ ਸੇਵਾ ਅਣਥੱਕ ਸੇਵਾ ਹੈ। ਉਦੋਂ ਇਹ ਸਹੀ ਮੰਨ ਕੇ ਚੁਣਿਆ, ਇਹ ਉਸ ਤਰ੍ਹਾਂ ਸੇਵਾ ਨਿਭਾ ਰਹੇ ਨੇ, ਪਰ ਇਹ ਸੇਵਾ ਤਾਂ ਨਿਭਾ ਰਹੇ ਨੇ ਜੇ ਇਹਨਾਂ ਦਾ ਅਸੀਂ ਸਾਥ ਦਿੰਦੇ ਹਾਂ। ਨਾਲ ਕਮੇਟੀ ਵੀ ਸਾਥ ਦਿੰਦੀ ਹੈ, ਨਾਲ ਸੰਗਤ ਵੀ ਸਾਥ ਦਿੰਦੀ ਹੈ ਇਹਨਾਂ ਦੇ।
ਸੰਗਤ, ਹਾਂ, ਸੰਗਤ ਵੱਡੀ ਹੁੰਦੀ ਹੈ।
ਜੇ ਸੰਗਤ ਨਾ ਸਾਥ ਦੇਵੇ, ਇਕੱਲਾ ਗੁਰਪ੍ਰੀਤ ਵੀ ਕਰ ਲੂ।
ਹਾਂਜੀ, ਸੰਗਤ ਨਾਲ ਹੈ।
ਠੀਕ ਹੈ ਜੀ, ਇਸੇ ਕਰਕੇ ਆਪਣੀ ਵਾਰਡ ਦਾ ਇਹੀ ਹੈ ਵੀ ਆਪਾਂ ਇਤਫਾਕ ਦੇ ਨਾਲ। ਅਜੇ ਵੀ ਮੈਂ ਤਾਂ ਕਹਿੰਦਾ ਵੀ ਦੇਖੋ, ਹੋਰ ਜਿਹੜਾ ਵੀ ਚੰਗਾ ਲੱਗਦਾ ਬੋਲ ਕੇ ਦੱਸ ਦਿਓ ਵੀ ਸਾਨੂੰ ਆਹ ਚੰਗਾ ਲੱਗਦਾ, ਮੈਂ ਸਰੋਪਾ ਲਾ ਆਪਣੇ ਗਲ ਚੋਂ ਲਾ ਕੇ ਉਹਦੇ ਚ
ਹਾਂ, ਹੁਣ ਵੀ ਵੀਰੇ ਕੋਈ ਗੱਲ ਨਹੀਂ। ਹਾਂ, ਇਹ ਕੋਈ ਗੱਲ ਨਹੀਂ ਹੈਗੀ।
ਨਹੀਂ ਨਹੀਂ, ਠੀਕ ਆ, ਠੀਕ ਆ ਪਟਵਾਰੀ।
ਪਾ ਦੇਣਾ। ਹਾਂ, ਜਿਹੜਾ ਵੀ ਕੋਈ ਕਹਿੰਦਾ ਦੱਸੋ, ਜਿਹਨੂੰ
ਦੱਸੋ ਭਾਈ ਸਾਰੇ ਹੁਣ।
ਠੀਕ ਹੈ, ਠੀਕ ਹੈ,
ਇਤਰਾਜ਼ ਹੈ ਮੈਂ ਉਹਦੇ ਗਲ ਚ ਸਰੋਪਾ ਪਾਉਣ ਨੂੰ ਤਿਆਰ ਹਾਂ।
ਹਾਂ, ਦੇ ਕਹਿ ਰਹੇ।
ਓਕੇ ਜਮੀ।
ਹੁਣ ਵੀ ਤਿਆਰ ਹਾਂ, ਮੈਨੂੰ ਜ਼ਰੂਰੀ ਨਹੀਂ ਹੈ ਕੋਈ ਵੀ ਮੈਨੂੰ ਮੂਹਰੇ ਲਿਆਓ।
ਨਹੀਂ ਨਹੀਂ, ਇੱਕ ਦਾ ਮੈਂਬਰ ਉਹ ਹੋਵੇ ਜਿਹੜਾ ਕੰਮ ਛੱਡ ਕੇ ਆਪਦਾ ਕੰਮ ਕਰੇ, ਉਹ ਹੁੰਦਾ ਮੈਂਬਰ ਤਾਂ।
ਮੈਂ ਤਾਂ ਸਮਾਂ ਨਿਊਟਰਲ ਰਹਿ ਕੇ ਸੇਵਾ ਜ਼ਿਆਦਾ ਖੁਸ਼ੀਆਂ ਕਰਨ।
ਠੀਕ ਹੈ, ਜ਼ਿੰਮੇਵਾਰੀ ਹੋਵੇ,
ਜ਼ਿੰਮੇਵਾਰ ਬਣਾਉਣਾ ਜ਼ਰੂਰੀ ਹੈ, ਦੇਖੋ
ਹਾਂਜੀ
ਫਿਰ ਉਹੀ ਨਿਬੇੜੇ, ਥਾਣੇ ਤੇ ਨਾਲ ਜਾਵੇ, ਹਾਂ, ਇਹੀ ਨਿਬੜੇ ਜਿਹੜਾ ਕੰਮ।
ਜ਼ਿੰਮੇਵਾਰ ਬਣਾਉਣਾ ਜ਼ਰੂਰੀ ਹੈ। ਕੰਮ ਤਾਂ ਸਾਰੇ ਹੀ ਕਰਨ ਸਮਾਜ ਬਾਰੇ।
ਉਹ ਮੈਂ ਇੱਧਰ ਤਿੰਨ ਫੋਟੋ ਲਵਾ ਦੇ ਕੋਲ ਨੂੰ
ਉਰੇ ਆ ਜਾ ਵੀਰੇ, ਇੱਧਰ ਆ ਕੇ ਫੋਟੋ ਖਿਚਾ। ਉਹ ਰਹਿ ਗਏ।
ਨਹੀਂ, ਮੈਂ ਦੇਖੋ ਦੁਬਾਰੇ ਦੁਬਾਰੇ ਫੇਰ ਕਹਿਣਾ, ਜਿਹਨੂੰ ਇਤਰਾਜ਼ ਹੈ ਮੈਂ ਉਹਦੇ ਗੱਲ 'ਚ ਸਰੋਪਾ ਪਾਉਣ ਨੂੰ ਹੁਣ ਵੀ ਤਿਆਰ ਹਾਂ। ਉਹ ਕਹਿੰਦੇ ਵੀ ਹਾਂ ਸਾਨੂੰ ਬਣਾਓ ਜਾਂ ਸਾਡਾ ਆਹ ਬੰਦਾ ਬਣਾਓ, ਆਪਦੇ ਨਹੀਂ ਰੱਖਣਾ, ਬਸ ਉਹੀ ਹੈ ਜੀ। ਆਪਾਂ ਉਹਦੇ ਹੁਣ ਵੀ ਗੱਲ 'ਚ ਸਰੋਪਾ ਪਾਉਣ ਨੂੰ ਤਿਆਰ ਹਾਂ ਮੈਂ।
ਮੇਜਰ ਸਿਆ, ਮੇਜਰ ਸਿਆ, ਬਸ ਠੀਕ ਆ।
ਠੀਕ ਹੈ ਜੀ।
ਸਾਰੇ ਸਹਿਮਤ ਹੋ?
ਠੀਕ ਆ।
ਹਾਂ ਹਾਂ, ਓਕੇ ਜਮੀ, ਓਕੇ
ਓਕੇ ਜੀ। ਉਹ ਮੈਂ ਆ ਦੀਪ, ਉਹ ਦੀਪ
ਇਹ ਭਾਈ ਨਹੀਂ ਤੇਰਾ ਤੇ
ਕਰਿਆ ਕਰ ਨਾ ਨਾ ਕਰਿਆ ਆ ਕੇ ਵਿੱਚ ਆਇਓ, ਮੈਂ ਕਰੇ ਨੇ।
ਹਾਂ।
ਬਸ ਹਾਂ।
ਉਹ ਮੈਂ ਗੱਲ ਨਹੀਂ ਕਰਦੇ ਨਹੀਂ ਕੋਈ
ਬਸ ਗੱਲ ਕਰ ਦਵਾਂ।
ਨਹੀਂ, ਹੁਣ ਫਿਰ ਇੱਥੇ ਹੀ ਖੜਨਾ ਪਊ ਸੰਗਤ ਨੂੰ ਸਹਿਮਤ।
ਨਹੀਂ, ਆਪਾਂ ਤਾਂ ਉਹ ਵੀ ਨਹੀਂ ਕਹਿੰਦਾ ਵੀ ਜਿਹਦੇ ਜਿਹਨੂੰ ਇਤਰਾਜ਼ ਆ ਆਪਾਂ ਉਹਦੇ ਗੱਲ 'ਚ ਵੀ ਸਰੋਪਾ ਪਾਉਣ ਨੂੰ ਤਿਆਰ ਹਾਂ। ਆਪਾਂ ਸਹਿਮਤ ਆ ਉਹਦੇ ਨਾਲ। ਉਹ ਚਲੋ ਮੇਰੇ ਤੇ ਨਹੀਂ ਸਹਿਮਤ, ਕਿਸੇ ਗੱਲ ਦਾ ਗੁੱਸਾ ਹੁੰਦਾ ਹੈ। ਹਾਂ, ਗੱਲ ਤਾਂ ਇਹੀ ਹੈ ਨਾ।
ਉਹ ਤੈਨੂੰ ਹੁਣ ਇਹਦੀ ਬੋਝ ਹੋ ਗਿਆ, ਤੈਨੂੰ ਬੋਝ ਜਾਂਦਾ।
ਇਹ ਨਹੀਂ
ਖਵਾ
ਬਸ ਮੇਜਰ ਆ ਕੇ।
ਬਾਕੀ ਜਿਹੜਾ ਲੱਡੂ ਵਗੈਰਾ ਹੋਊਗਾ ਭਾਈ, ਉਹ ਸੱਤ ਤਰੀਕ ਤੋਂ ਬਾਅਦ ਮੂੰਹ ਮਿੱਠਾ ਕਰਾਇਆ ਜਾਊਗਾ, ਠੀਕ ਹੈ?
ਬਸ ਠੀਕ ਹੈ, ਠੀਕ ਹੈ।
ਕਿਉਂ ਉਦੋਂ ਤੱਕ ਸੱਤ ਤਰੀਕ ਦਾ ਕਾਗਜ਼ ਵਗੈਰਾ ਵਾਪਸ ਲੈਣਾ, ਠੀਕ ਹੈ ਜੀ? ਉਹ ਸੱਤ ਤੋਂ ਬਾਅਦ ਹੋਊ ਸਾਰਾ ਮੂੰਹ ਮਿੱਠਾ, ਠੀਕ ਹੈ? ਸਾਰੀ ਸੰਗਤ ਦਾ ਧੰਨਵਾਦ ਜੀ, ਠੀਕ ਹੈ ਜੀ?
ਪਾਰਟੀ ਕਰਾਂਗੇ, ਪਾਰਟੀ ਕਰਾਂਗੇ,
ਸਾਰੀ ਸੰਗਤ ਦਾ ਧੰਨਵਾਦ।
ਚਲੋ ਭਾਈ, ਅਸੀਂ ਅੱਜ ਫਾਰਮ ਭਰਨ ਜਾਵਾਂਗੇ ਸਾਰੇ।
ਉਹ ਦਰਸ਼ਨ ਕਿੱਧਰ ਆ? ਇੱਕ ਮਿੰਟ, ਠੰਡਾ ਤਾਂ ਲੈ ਕੇ ਜਾਓ ਹੈ ਠੰਡਾ।
ਦਸ ਲਿਆਓ ਜਾ ਕੇ ਉਹ।
ਠੰਡੀਆਂ ਬੋਤਲਾਂ ਦਿਖਾ ਲਓ।
ਮੈਂਬਰ ਚੁਣਨਾ ਹੈ ਵੀ ਉਹ ਆਪਾਂ ਸਰਬਸੰਮਤੀ ਨਾਲ ਚੁਣੀਏ। ਸਭ ਤੋਂ ਵੱਡੀ ਗੱਲ ਦੇਖੋ ਇਹ ਹੈ, ਇਹਦੇ ਵਿੱਚ ਪਿੰਡ ਦੀ ਤਰੱਕੀ ਵਾਲੀ ਗੱਲ ਹੈ, ਤਰੱਕੀ ਵਾਲੇ ਰਾਹ ਤੇ ਤੁਰਨ ਵਾਲੀ ਗੱਲ ਹੈ। ਜਿਹੜੀ ਸੰਮਤੀ ਨਾਲ ਮੈਂਬਰ ਚੁਣੀਏ, ਚਾਹੇ ਆਪਾਂ ਚਾਹੇ ਕੋਈ ਵੀ ਅਹੁਦੇਦਾਰ ਕਿਸੇ ਨੂੰ ਵੀ ਚੁਣੀਏ, ਉਹ ਪਿੰਡ ਦੀ ਤਰੱਕੀ ਵਾਲੀ ਗੱਲ ਹੁੰਦੀ ਹੈ ਇਸ ਗੱਲ ਦੇ ਵਿੱਚ। ਤੇ ਬਾਕੀ ਅਸੀਂ ਇਸ ਗੱਲ ਦਾ ਮੈਂ ਛੇ ਨੰਬਰ ਵਾਰਡ ਦੇ ਵੋਟਰਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ ਸਰਬਸੰਮਤੀ ਦੇ ਨਾਲ, ਜਿਹੜਾ ਮੈਨੂੰ ਮੰਨ ਲੈਣੇ ਅੱਗੇ ਲਿਆਂਦਾ। ਤੇ ਮੈਂ ਇਹਨਾਂ ਦਾ ਜੋ ਵੀ ਇਹਨਾਂ ਦੇ ਨਾਲ ਦੇਖੋ ਕੰਮ ਕਰਨਾ ਆਪਾਂ ਨੇ, ਇਹ ਮੇਰੇ ਨਾਲ ਜੁੜ ਕੇ, ਇਕੱਲੇ ਦਾ ਕੰਮ ਨਹੀਂ ਹੈਗਾ ਮੇਰਾ ਜੋ ਕਿ ਮੈਂ ਚੁਣਤਾ ਵੀ ਇਹ ਮੇਜਰ ਦਾ ਹੀ ਕੰਮ ਹੈ। ਸਾਰੇ ਮੇਰੇ ਨਾਲ ਸਹਿਯੋਗ ਦਿਓਗੇ ਤਾਂ ਆਪਾਂ ਇਹ ਆਪਣੀ ਵਾਰਡ ਦਾ ਕੰਮ ਹੈ, ਜਿਹੜਾ ਪਿੰਡ ਦਾ ਕੰਮ ਹੈ, ਸਰਪੰਚ ਦੇ ਨਾਲ ਜੁੜ ਕੇ। ਕੋਈ ਕਿਸੇ ਪਾਰਟੀ ਦਾ ਸਰਪੰਚ ਬਣਦਾ, ਆਪਾਂ ਨੂੰ ਪਾਰਟੀ ਦਾ ਕੋਈ ਮਤਲਬ ਨਹੀਂ, ਆਪਾਂ ਨੇ ਪਿੰਡ ਦੇ ਕੰਮਾਂ ਬਾਰੇ ਸੋਚਣਾ। ਤੇ ਮੈਂ ਛੇ ਨੰਬਰ ਵਾਰਡ ਦੇ ਜਿੰਨੇ ਵੀ ਵੋਟਰ, ਨੌਜਵਾਨ ਵੀਰ ਵੀਰ ਬਜ਼ੁਰਗ, ਭੈਣਾਂ, ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸੋ ਜਿਨ੍ਹਾਂ ਨੇ ਮੈਨੂੰ ਜਿਹੜਾ ਇਹ ਮਾਣ ਬਖਸ਼ਿਆ ਵੀ ਸਰਬਸੰਮਤੀ ਦੇ ਨਾਲ ਮੈਂਬਰ ਚੁਣਿਆ। ਇਸੇ ਤਰ੍ਹਾਂ ਹੀ ਹੋਰ ਵਾਰਡਾਂ ਦੇ ਵਿੱਚ ਵੀ ਮੈਂ ਤਾਂ ਬੇਨਤੀ ਕਰਦਾ ਵੀ ਜਿਹੜੇ ਅਜੇ ਮੈਂਬਰ ਕਾਗਜ਼ ਭਰਦੇ ਨੇ, ਚੋਣ ਲੜਦੇ ਨੇ, ਉਹ ਕਦੇ ਵੀ ਨਾ ਇਹ ਕੰਮ ਸੋਚਣ। ਸਰਬਸੰਮਤੀ ਦੇ ਨਾਲ ਆਪੋ ਆਪਣੀਆਂ ਵਾਰਡਾਂ ਦੇ ਵਿੱਚ ਇਸੇ ਤਰ੍ਹਾਂ ਹੀ ਮੈਂਬਰ ਬਣਨੇ ਚਾਹੀਦੇ ਨੇ, ਸਰਪੰਚ ਵੀ ਸਰਬਸੰਮਤੀ ਨਾਲ ਬਣਨੇ ਚਾਹੀਦੇ ਨੇ। ਇਹ ਇੱਕ ਤਰੱਕੀ ਦਾ ਰਾਹ ਹੈ ਪਿੰਡ ਦਾ। ਤੇ ਮੈਂ ਸਾਰੀ ਸੰਗਤ ਨੂੰ ਫੇਰ ਦੁਬਾਰਾ ਬੇਨਤੀ ਤੇ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲੇ ਸੋਨਿਹਾ।